ਬਈ ਜੇ ਉਹ ਸਰੋਵਰ ਦੇ ਅੰਦਰ ਵਾਕਈ ਇੰਨੀ ਮਹਾਨਤ ਹੈ, ਕੋਹੜੀ ਠੀਕ ਹੁੰਦੇ ਨੇ, ਤੇ ਆ ਚੰਦ ਦਿਨ ਪਹਿਲਾਂ ਇੱਕ ਕੜਾਹੇ 'ਚ ਡਿੱਗ ਕੇ ਸੇਵਾਦਾਰ ਸਿੱਖ, ਸੇਵਾਦਾਰ ਸਿੰਘ, ਜਿਹਦੀ ਵਿਚਾਰੇ ਦੀ ਮੌਤ ਵੀ ਹੋ ਗਈ, ਉਹ ਆਪਣੇ ਪਰਿਵਾਰ ਨੂੰ ਪਿੱਛੇ ਛੱਡ ਗਿਆ, ਉਹਨੂੰ ਚੁੱਕ ਕੇ ਸਰੋਵਰ ਵਿੱਚ ਕਿਉਂ ਨਹੀਂ ਇਸ਼ਨਾਨ ਕਰਾਇਆ? ਉਹਨੂੰ ਚੁੱਕ ਕੇ ਹਸਪੀਟਲ ਵੱਲ ਕਿਉਂ ਲੈ ਕੇ ਭੱਜੇ? ਤੇ ਫਿਰ ਉਹਦੀ ਮੌਤ ਵੀ ਹੋ ਗਈ। ਜਦੋਂ ਤੁਹਾਡੇ ਕੋਲ ਇੰਨੀ ਵੱਡੀ ਤਾਕਤ ਦਾ ਸੋਮਾ ਹੈ, ਤੇ ਫਿਰ ਉਹਨੂੰ ਉੱਥੇ ਸਰੋਵਰ ਵਿੱਚ ਨਹਾਉਣਾ ਚਾਹੀਦਾ ਸੀ ਸਭ ਤੋਂ ਪਹਿਲਾ ਕੰਮ। ਪਰ ਤੁਸੀਂ ਪਹਿਲਾ ਕੰਮ ਕੀ ਕੀਤਾ? ਹਸਪੀਟਲ ਨੂੰ ਭੱਜੇ। ਇਹਦਾ ਮਤਲਬ ਇਹ ਹੈ ਵੀ ਪਤਾ ਤੁਹਾਨੂੰ ਵੀ ਹੈ ਵੀ ਇਹਨੂੰ ਆਰਾਮ ਕਿੱਥੋਂ ਮਿਲ ਸਕਦਾ ਹੈ, ਇਹ ਕਿੱਥੇ ਜਾ ਕੇ ਬਚ ਸਕਦਾ ਹੈ। ਸਿਰਫ ਲੋਕਾਂ ਨੂੰ ਗੁੰਮਰਾਹ।
ਹਾਂਜੀ ਸੰਗਤ ਜੀ, ਇਹ ਜਿਹੜੀ ਵੀਡੀਓ ਹੁਣ ਤੁਸੀਂ ਦੇਖੀ ਹੈ, ਇਸ ਬੰਦੇ ਬਾਰੇ, ਇਹਦਾ ਨਾਮ ਤਾਂ ਪਤਾ ਨਹੀਂ ਕੀ ਹੈ, ਪਰ ਬੀਬੀ ਰਜਨੀ ਬਾਰੇ, ਜੋ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਘਰ ਬਾਰੇ ਜੋ ਗੱਲਾਂ ਇਸ ਇਨਸਾਨ ਨੇ ਕੀਤੀਆਂ ਨੇ, ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ? ਇਹ ਕਹਿੰਦਾ ਹੈ ਕਿ ਜੋ ਪਿੰਗਲਵਾੜਾ ਅੰਮ੍ਰਿਤਸਰ ਖੋਲ੍ਹਿਆ ਬਾਬਾ ਭਗਤ ਪੂਰਨ ਸਿੰਘ ਨੇ, ਉੱਥੇ ਲੋਕ ਕਿਉਂ ਜਾਂਦੇ ਨੇ, ਜਾਂ ਉੱਥੇ ਦਾਨ ਕਿਉਂ ਦਿੰਦੇ ਨੇ, ਜਾਂ ਉਹਦੀ ਵਿਰੋਧਤਾ ਕਿਉਂ ਕਰਦੇ ਨੇ, ਵੀ ਅੱਜ ਵੀ ਬੜੇ ਪਿੰਗਲੇ ਹਨ। ਸੋ ਬੜੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਇਸ ਇਨਸਾਨ ਨੇ ਕੀਤੀਆਂ ਨੇ। ਇੱਕ ਬੂਟਾ ਸਿੰਘ ਹੈ ਜਿਹੜਾ ਗੋਲਕ ਚੋਰ ਜਿਹਨੂੰ ਕਿਹਾ ਜਾਂਦਾ, ਪਿੱਛੇ ਜਿਹੇ ਉਹਨੇ ਵੀ ਵੀਡੀਓ ਪਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਨਿੰਦਿਆ ਕੀਤੀ। ਕਹਿੰਦਾ ਵੀ ਜਿਹੜਾ ਸਿੰਘ ਬਲਬੀਰ ਸਿੰਘ ਕੜਾਹੇ ਦੇ ਵਿੱਚ ਡਿੱਗਿਆ ਸੀ, ਕਿ ਉਹਨੂੰ ਹੋਸਪਿਟਲ ਕਿਉਂ ਲੈ ਕੇ ਗਏ? ਉਹੀ ਗੱਲ ਇਹ ਕਹਿ ਰਹੇ ਹੈ ਕਿ ਉਹਨੂੰ ਹੋਸਪਿਟਲ ਕਿਉਂ ਲਿਜਾਇਆ ਗਿਆ, ਉਹਨੂੰ ਸਿੱਧਾ ਸਰੋਵਰ ਦੇ ਵਿੱਚ ਲੈ ਕੇ ਜਾਂਦੇ, ਉੱਥੇ ਇਸ਼ਨਾਨ ਕਰਾਉਂਦੇ। ਜੇ ਬੀਬੀ ਰਜਨੀ ਦਾ ਘਰ ਵਾਲਾ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਠੀਕ ਹੋ ਸਕਦਾ ਹੈ, ਤੇ ਉਹ ਸਿੰਘ ਕਿਉਂ ਨਹੀਂ ਠੀਕ ਹੋਇਆ? ਇਹਨਾਂ ਨੇ ਹੋਸਪਿਟਲ ਦਾ ਰਸਤਾ ਕਿਉਂ ਚੁਣਿਆ? ਪਰ ਬਾਣੀ ਕਹਿੰਦੀ ਹੈ ਗੁਰੂ ਪਿਆਰੇ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਵਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣਿਓ ਮੇਰੇ ਮੀਤਾ। ਸੋ ਗੁਰੂ ਨਾਨਕ ਦੇ ਘਰ ਦੀਆਂ ਜਿਹੜੀਆਂ ਸਿਫਤਾਂ ਨੇ, ਜਿੰਨੀਆਂ ਕਰ ਲਈਏ ਥੋੜ੍ਹੀਆਂ ਨੇ।
ਜੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਗੂੰਗੇ ਤੋਂ ਅਰਥ ਕਰਵਾ ਸਕਦੇ ਨੇ ਗੀਤਾ ਦੇ, ਆਪਣੀ ਮਿਹਰ ਕਰ ਸਕਦੇ ਨੇ, ਤਾਂ ਅੱਜ ਵੀ ਕੋਈ ਗੁਰੂ ਪਿਆਰੇ ਵੱਡੀ ਗੱਲ ਨਹੀਂ। ਕੱਲ੍ਹ ਪਰਸੋਂ ਅਸੀਂ ਦਾਸ ਨੇ ਇੱਕ ਵੀਡੀਓ ਦੇਖੀ ਖਾਲਸਾ TV ਤੇ, ਇੱਕ ਨੌਜਵਾਨ ਜਿਹੜਾ ਉਹ ਤੰਦਰੁਸਤ ਹੋਇਆ, ਠੀਕ ਹੋਇਆ। ਬੜੀਆਂ ਘਟਨਾਵਾਂ ਹੁਣ ਦੇ ਯੁੱਗ 'ਚ ਵਾਪਰੀਆਂ ਜਿਨ੍ਹਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਮਿਲੀਆਂ ਨੇ, ਜਿਨ੍ਹਾਂ ਦੀਆਂ ਲੱਤਾਂ ਠੀਕ ਹੋਈਆਂ ਨੇ, ਤੰਦਰੁਸਤ ਹੋਏ ਨੇ, ਜਿਹੜੇ ਖੜ੍ਹੇ ਨਹੀਂ ਸੀ ਹੋ ਸਕਦੇ, ਚੱਲ ਫਿਰ ਨਹੀਂ ਸਕਦੇ, ਅੱਜ ਵੀ ਕਰਾਮਾਤ ਜਿਹੜੀ ਵਾਪਰਦੀ। ਪਰ ਇਹ ਨਹੀਂ ਕਿ ਹੁਣ ਹਰ ਕੋਈ ਕਹੇ ਕਿ ਮੈਂ ਜਦੋਂ ਵੀ ਬਿਮਾਰ ਹਾਂ ਚਲੋ ਜੀ ਉੱਥੇ ਚਲੀਏ, ਜਾਂ ਕੋਈ ਕਿੱਦਾਂ ਦੀ ਗੱਲ ਹੈ। ਹਰ ਇੱਕ ਮਰੀਜ਼, ਇਹ ਜਿਹੜੇ ਹੁਣ ਹਸਪਤਾਲ ਬਣਾਏ ਨੇ, ਇਹ ਵੀ ਕਿਸੇ ਕਾਰਨ ਬਣੇ ਹੋਏ ਨੇ। ਸੋ ਇਹ ਜਿਹੜੇ ਲੋਕ ਕਿੰਤੂ ਪਰੰਤੂ ਇਤਿਹਾਸ 'ਤੇ ਕਰਦੇ ਨੇ, ਇਹ ਕਹਿ ਰਹੇ ਨੇ ਵੀ ਕਿ ਇਤਿਹਾਸ ਬਿਲਕੁਲ ਹੀ ਗਲਤ ਹੈ, ਇਤਿਹਾਸ ਬਿਲਕੁਲ ਹੀ ਝੂਠਾ ਹੈ, ਕਿਉਂਕਿ bibi rajani ਦੀ ਜਿਹੜੀ ਫਿਲਮ ਹੁਣ ਆਈ ਹੈ ਨਵੀਂ, ਅਤੇ ਉਹਦੀ ਵੀ ਵਿਰੋਧਤਾ ਅਤੇ ਉਹਦੇ ਵਿੱਚ ਗਲਤ ਜਾਂ ਕਿੱਦਾਂ, ਮੈਂ ਤਾਂ ਦਾਸ ਨੇ ਦੇਖੀ ਨਹੀਂ, ਜਿਨ੍ਹਾਂ ਨੇ ਦੇਖੀ ਉਹ ਦੱਸਿਓ ਉਹਦੇ ਬਾਰੇ। ਅਤੇ ਬਾਕੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਰਾਹੀਂ ਦਿਓ। ਜੋ ਇਹ ਇਨਸਾਨ ਕਹਿ ਰਿਹਾ, ਇੱਕ ਬੂਟਾ ਸਿੰਘ ਗੋਲਕ ਚੋਰ ਹੈ, ਇੱਕ ਇਹ ਹੈ, ਅਤੇ ਇਹੋ ਜਿਹੀਆਂ ਜੋ ਇਤਿਹਾਸ 'ਤੇ ਜਿਨ੍ਹਾਂ ਜਿਨ੍ਹਾਂ ਨੇ ਇਤਿਹਾਸ 'ਤੇ ਕਿੰਤੂ ਪਰੰਤੂ ਕੀਤਾ, ਆਪ ਜੀ ਜਾਣਦੇ ਹੋ ਉਹਨਾਂ ਦਾ ਹਾਲ ਕੀ ਹੋਇਆ। ਸੋ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਤੇ ਸ਼ਰਧਾ ਰੱਖਣ ਵਾਲੇ ਨੇ, ਉਹ ਨਹੀਂ ਗੱਲਾਂ ਕਰਦੇ, ਨਾ ਉਹ ਇਤਿਹਾਸ 'ਤੇ ਨਾ ਆਪਣੇ ਗੁਰੂ 'ਤੇ, ਕਿਉਂਕਿ ਗੁਰੂ ਸਾਡਾ ਜਿਹੜਾ ਪੂਰਾ ਹੈ ਅਤੇ ਗੁਰੂ ਕੋਈ ਘਾਟ ਵਾਧ ਛੱਡਦਾ ਨਹੀਂ। ਅਤੇ ਸਾਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਸਿੱਖ ਹੋ ਕੇ। ਜਦੋਂ ਅਸੀਂ ਇਹ ਗੱਲਾਂ ਕਰਦੇ ਫਿਰ ਦੂਜਿਆਂ ਨੇ ਤਾਂ ਕਰਨੀਆਂ ਹੀ ਕਰਨੀਆਂ ਨੇ। ਬਾਕੀ ਤੁਸੀਂ ਵੀਡੀਓ ਦੇਖਿਓ ਅਤੇ ਵੀਡੀਓ ਦੀ 'ਚ ਆਪਣੇ ਵਿਚਾਰ ਜਿਹੜੇ ਨੇ ਤੁਹਾਨੂੰ ਸਹੀ ਲੱਗੇ ਅਤੇ ਇਸ ਇਨਸਾਨ ਦੇ ਜਿਹੜੇ ਨਾਮ ਪਤਾ ਹੋਵੇ, ਨਾਮ ਵੀ ਕਮੈਂਟ ਬਾਕਸ ਵਿੱਚ ਦੱਸਿਓ ਅਤੇ ਵੀ ਇਹ ਕੀ ਕਹਿ ਰਹੇ ਹੈ ਜਾਂ ਕਹਿਣਾ ਚਾਹੀਦਾ ਨਹੀਂ, ਗਲਤ ਹੈ ਕਿ ਸਹੀ ਹੈ। ਬਾਕੀ ਆਪਣੇ ਵਿਚਾਰ ਦਿਓ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਨਾਮ 'ਤੇ ਵਾਹਿਗੁਰੂ ਸ਼ਬਦ ਵੀ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।